ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੇ ਸਾਧ ਸੰਗਤ ਜੀ, ਆਓ ਉਸ ਮਹਾਨ ਜਰਨੈਲ ਦਾ ਜੀਵਨ, ਉਹਨਾਂ ਦੇ ਕੀਤੇ ਹੋਏ ਕਾਰਨਾਮੇ, ਜੋ ਸਿੱਖ ਕੌਮ ਦਾ ਇੱਕ ਮੋਢੀ ਮੰਨਿਆ ਗਿਆ ਹੈ, ਮਹਾਨ ਬਹਾਦਰ ਜਰਨੈਲ ਸਰਦਾਰ ਹਰੀ ਸਿੰਘ ਨਲੂਆ, ਜਿਸ ਦਾ ਨਾਮ ਸੁਣਦਿਆਂ ਹੀ ਵੈਰੀਆਂ ਨੂੰ ਭਾਜੜਾਂ ਪੈ ਜਾਂਦੀਆਂ ਸਨ ਅਤੇ ਉਹ ਮੈਦਾਨ ਛੱਡ ਕੇ ਭੱਜ ਜਾਂਦੇ ਸਨ ਕਿ ਸਰਦਾਰ ਹਰੀ ਸਿੰਘ ਨਲੂਆ ਆ ਗਿਆ ਹੈ, ਹੁਣ ਸਾਡਾ ਬਚਾਅ ਨਹੀਂ। ਆਓ ਉਸ ਮਹਾਨ ਸਿੱਖ ਜਰਨੈਲ ਸਰਦਾਰ ਹਰੀ ਸਿੰਘ ਨਲੂਆ ਦੇ ਜੀਵਨ ਝਾਤ ਮਾਰਦੇ ਹਾਂ ਜੀ। ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੇ ਮਹਾਨ ਸਿੱਖ ਯੋਧੇ ਸਰਦਾਰ ਹਰੀ ਸਿੰਘ ਨਲੂਆ ਨੂੰ ਹਾਲ ਹੀ ਵਿੱਚ ਆਸਟ੍ਰੇਲੀਆ ਦੇ ਬਿਲੀਅਨਾਇਰ ਮੈਗਜ਼ੀਨ ਵਿੱਚੋਂ ਜਾਰੀ ਕੀਤੀ ਗਈ ਸੂਚੀ ਵਿੱਚ ਵਿਸ਼ਵ ਇਤਿਹਾਸ ਦੇ ਦਸ ਮਹਾਨ ਜੇਤੂਆਂ ਦੀ ਸ਼੍ਰੇਣੀ ਵਿੱਚ ਪਹਿਲੇ ਸਥਾਨ ਤੇ ਰੱਖਿਆ ਗਿਆ ਹੈ। ਹਰੀ ਸਿੰਘ ਨਲੂਆ ਆਪਣੀ ਚੜ੍ਹਦੀ ਜਵਾਨੀ, ਮਤਲਬ ਚੌਦਾਂ ਪੰਦਰਾਂ ਸਾਲ ਦੀ ਉਮਰ ਤੋਂ ਲੈ ਕੇ ਆਪਣੇ ਜੀਵਨ ਦੇ ਅੰਤ ਅਠਾਰਾਂ ਸੌ ਸੈਂਤੀ ਈਸਵੀ ਤੱਕ ਉਹ ਖਾਲਸਾ ਰਾਜ ਦੌਰਾਨ ਫੌਜ ਦੇ ਮੁੱਖ ਸੈਨਾਪਤੀ ਰਹੇ। ਉਹ ਇਤਿਹਾਸ ਵਿੱਚ ਇੱਕਮਾਤਰ ਅਜਿਹੀ ਸ਼ਖਸੀਅਤ ਸਨ ਜਿਨ੍ਹਾਂ ਨੇ ਅਫਗਾਨਿਸਤਾਨ ਤੇ ਪਾਕਿਸਤਾਨ ਨੂੰ ਜੋੜਨ ਵਾਲੇ ਖੈਬਰ ਦਰੇ ਨੂੰ ਪਾਰ ਕੀਤਾ ਤੇ ਖੈਬਰ ਤੇ ਕਬਜ਼ਾ ਕਰਕੇ ਸਦੀਆਂ ਤੋਂ ਨਾਦਰ ਸ਼ਾਹ, ਅਹਿਮਦ ਸ਼ਾਹ ਅਬਦਾਲੀ ਵਰਗੇ ਲੁਟੇਰੇ ਤੇ ਧਾੜਵੀਆਂ ਦਾ ਹਮੇਸ਼ਾ ਲਈ ਰਾਹ ਬੰਦ ਕਰ ਦਿੱਤਾ, ਜੋ ਦੇਸ਼ ਤੋਂ ਕਰੋੜਾਂ ਦੀ ਸੰਪਤੀ, ਧਨ ਮਾਲ, ਡੰਗਰ ਤੇ ਹਿੰਦੁਸਤਾਨ ਦੀ ਇੱਜ਼ਤ, ਜਵਾਨ ਬੱਚੇ ਬੱਚੀਆਂ ਲੁੱਟ ਕੇ ਲੈ ਜਾਂਦੇ ਤੇ ਗਜਨੀ ਦੇ ਬਾਜ਼ਾਰਾਂ ਵਿੱਚ ਟਕੇ ਟਕੇ ਤੇ ਵੇਚਦੇ ਸਨ। ਹਰੀ ਸਿੰਘ ਬਹੁਤ ਸਾਹਸੀ ਤੇ ਦਲੇਰ ਬਿਰਤੀ ਵਾਲਾ ਇਨਸਾਨ ਸੀ। ਹਰ ਸੰਕਟ ਸਮੇਂ ਅਨੋਖੇ ਸਾਹਸ ਦੀ ਪ੍ਰਦਰਸ਼ਨਾ ਕਰਦਾ ਸੀ। ਸਰ ਅਲੈਗਜ਼ੈਂਡਰ ਆਪਣੇ ਸਫ਼ਰਨਾਮੇ ਵਿੱਚ ਲਿਖਦਾ ਹੈ ਕਿ ਜਦੋਂ ਅਸੀਂ ਅਟਕ ਦਾ ਦਰਿਆ ਪਾਰ ਕਰਨ ਲੱਗੇ ਤਾਂ ਦਰਿਆ ਬੜੀ ਤੂਫਾਨੀ ਜੋਸ਼ ਵਿੱਚ ਸੀ। ਸਾਡੇ ਸਾਹਮਣੇ ਪੰਜ ਸਵਾਰ ਤੇਜ਼ ਧਾਰ ਦੀ ਮਾਰ ਹੇਠ ਆ ਕੇ ਦਰਿਆ ਵਿੱਚ ਰੁੜ੍ਹ ਗਏ। ਮੈਂ ਚਾਹੁੰਦਾ ਸੀ ਕਿ ਅਸੀਂ ਰੁਕ ਜਾਈਏ, ਪਰ ਜਰਨੈਲ ਸਿੰਘ ਨੇ ਆਪਣੇ ਅੰਦਾਜ਼ ਵਿੱਚ ਹੱਸ ਕੇ ਕਿਹਾ, ਸਿੰਘ ਬਣਨ ਦਾ ਕੀ ਫਾਇਦਾ ਜੇ ਦਰਿਆ ਅਟਕ ਨਾ ਪਾਰ ਕੀਤਾ। ਉਹ ਘੋੜੇ ਤੇ ਸਵਾਰ ਹੋ ਕੇ ਮੈਨੂੰ ਵੀ ਜਬਰੀ ਨਾਲ ਲੈ ਗਿਆ। ਵਿਖੜੀਆਂ ਧਾਰਾਂ ਪਾਰ ਕਰਦਾ ਝੱਟ ਦੂਸਰੇ ਕਿਨਾਰੇ ਪਹੁੰਚ ਗਿਆ। ਸਰਦਾਰ ਹਰੀ ਸਿੰਘ ਨਲੂਆ ਦਾ ਜਨਮ ਸੰਨ ਸਤਾਰਾਂ ਸੌ ਇਕਾਨਵੇਂ ਈਸਵੀ ਵਿੱਚ ਸਰਦਾਰ ਗੁਰਦਿਆਲ ਸਿੰਘ ਦੇ ਘਰ ਮਾਤਾ ਧਰਮ ਕੌਰ ਦੀ ਕੁੱਖੋਂ ਗੁਜਰਾਂਵਾਲਾ ਵਿੱਚ ਹੋਇਆ। ਸਰਦਾਰ ਹਰੀ ਸਿੰਘ ਸਰਦਾਰ ਗੁਰਦਿਆਲ ਸਿੰਘ ਦੇ ਘਰ ਛੇਕਲੜੀ ਉਮਰੇ ਜਨਮੇ ਦੇ ਘਰਾਣੇ ਵਿੱਚ ਇੱਕੋ ਇੱਕ ਬਾਲ ਹੋਣ ਕਰਕੇ ਬੜੇ ਹੀ ਲਾਡਾਂ ਤੇ ਮਲਾਰਾਂ ਨਾਲ ਪਲਿਆ ਸੀ। ਜਦੋਂ ਥੋੜ੍ਹਾ ਵੱਡਾ ਹੋਇਆ ਤਾਂ ਸਰਦਾਰ ਗੁਰਦਿਆਲ ਸਿੰਘ ਨੇ ਹਰੀ ਸਿੰਘ ਨੂੰ ਪੰਜਾਬੀ ਤੇ ਫਾਰਸੀ ਪੜ੍ਹਾਉਣ ਲਈ ਇੱਕ ਵਿਦਵਾਨ ਸਿੰਘ ਅਤੇ ਚੰਗਾ ਫਾਜ਼ਲ ਮੌਲਵੀ ਰੱਖ ਦਿੱਤਾ। ਅਜੇ ਮਸਾਂ ਹਰੀ ਸਿੰਘ ਦੇ ਲਾਡਲੇ ਜੀਵਨ ਦੀਆਂ ਸੱਤ ਗਰਮੀਆਂ ਅਤੇ ਸੱਤ ਸਰਦੀਆਂ ਬੀਤੀਆਂ ਸਨ ਕਿ ਆਪ ਦੇ ਪਿਤਾ ਜੀ ਚੜ੍ਹਾਈ ਕਰ ਗਏ। ਇਸ ਤੋਂ ਬਾਅਦ ਹਰੀ ਸਿੰਘ ਦੀ ਪਾਲਣਾ ਪੋਸ਼ਣਾ ਹਰੀ ਸਿੰਘ ਦੇ ਮਾਮਾ ਜੀ ਦੇ ਘਰ ਹੋਈ। ਉਹਨਾਂ ਨੇ ਹਰੀ ਸਿੰਘ ਦੀ ਪੜ੍ਹਾਈ ਦੇ ਨਾਲ-ਨਾਲ ਘੋੜਸਵਾਰੀ ਅਤੇ ਸ਼ਸਤਰ ਵਿੱਦਿਆ ਦਾ ਵੀ ਖਾਸ ਪ੍ਰਬੰਧ ਕੀਤਾ। ਆਪ ਨੂੰ ਛੋਟੀ ਉਮਰ ਵਿੱਚ ਹੀ ਪੰਜਾਬੀ, ਫਾਰਸੀ ਅਤੇ ਪਸ਼ਤੋ ਦਾ ਚੰਗਾ ਗਿਆਨ ਹੋ ਗਿਆ ਅਤੇ ਘੋੜਸਵਾਰੀ, ਨੇਜ਼ਾਬਾਜ਼ੀ, ਤਲਵਾਰ ਚਲਾਉਣ ਤੇ ਹੋਰ ਜੰਗੀ ਕਰਤੱਵਾਂ ਵਿੱਚ ਵੀ ਆਪਣੇ ਚੰਗੀ ਮੁਹਾਰਤ ਹਾਸਲ ਕਰ ਲਈ। ਮਹਾਰਾਜਾ ਰਣਜੀਤ ਸਿੰਘ ਛੇਵੇਂ ਮਹੀਨੇ ਦੀਵਾਲੀ ਵਿਸਾਖੀ ਨੂੰ ਖੁੱਲ੍ਹੇ ਮੇਲਿਆਂ ਵਿੱਚੋਂ ਯੋਗਤਾ ਵੇਖ ਕੇ ਆਪਣੀ ਫੌਜ ਲਈ ਨੌਜਵਾਨਾਂ ਦੀ ਚੋਣ ਕਰਿਆ ਕਰਦਾ ਸੀ। ਇਸ ਵਾਰੀ ਵੀ ਪਹਿਲਾਂ ਵਾਂਗ ਰਣਜੀਤ ਸਿੰਘ ਉੱਚੇ ਥਾਂ ਤੇ ਬਿਰਾਜਮਾਨ ਹੋ ਕੇ ਗੱਭਰੂਆਂ ਦੇ ਜੰਗੀ ਕਰਤੱਵ ਵੇਖ ਰਿਹਾ ਸੀ ਕਿ ਵਾਰੀ ਆਉਣ ਤੇ ਇੱਕ ਅਤੀ ਫੁਰਤੀਲਾ ਗੱਭਰੂ ਘੋੜੇ ਨੂੰ ਸਰਪਟ ਦੌੜਾਉਂਦਿਆਂ ਬਿਜਲੀ ਦੀ ਤੇਜ਼ੀ ਵਾਂਗ ਮੈਦਾਨ ਵਿੱਚ ਆਇਆ। ਪਹਿਲਾਂ ਕੀਤੀ ਤਿਆਰੀ ਮੁਤਾਬਕ ਆਪ ਦੇ ਨੇਜੇ ਨਾਲ ਜ਼ਮੀਨ ਵਿੱਚ ਗੱਡਿਆ ਕਿੱਲਾ ਪੁੱਟਿਆ ਤੇ ਸਰਪਟ ਅੱਗੇ ਲੰਘ ਗਿਆ। ਸਾਰਿਆਂ ਤਾੜੀਆਂ ਮਾਰ ਕੇ ਉਸ ਦੀ ਹੌਸਲਾ ਅਫਜ਼ਾਈ ਕੀਤੀ। ਫਿਰ ਉਸਨੇ ਤਲਵਾਰਬਾਜ਼ੀ ਦੇ ਹੈਰਾਨੀਜਨਕ ਕਰਤੱਵ ਵਿਖਾਏ, ਖੂਬ ਵਾਹ-ਵਾਹ ਪੱਟੀ। ਤੀਰ ਦਾ ਨਿਸ਼ਾਨਾ ਢੂੰਡਣਾ ਤੇ ਮੁਦਗਰ ਚੁੱਕਣਾ ਵੀ ਉਸ ਦੇ ਸ਼ੌਕ ਸਨ। ਮਹਾਰਾਜੇ ਦਾ ਉਸ ਵੱਲ ਵਿਸ਼ੇਸ਼ ਧਿਆਨ ਗਿਆ, ਕਿਉਂਕਿ ਇਹ ਗੱਭਰੂ ਜਿੱਥੇ ਅਤਿ ਫੁਰਤੀਲਾ ਤੇਜ਼ ਤੀਰ ਦਾ ਧਣੀ ਸੀ, ਉੱਥੇ ਉਮਰ ਪੱਖੋਂ ਹਾਲੀ ਅੰਨਦਾੜੀਆਂ ਬਾਲਕ ਹੀ ਨਜ਼ਰ ਆਉਂਦਾ ਸੀ। ਰਣਜੀਤ ਸਿੰਘ ਨੇ ਇਸ ਨੂੰ ਕੋਲ ਸੱਦ ਕੇ ਸ਼ਾਬਾਸ਼ ਦਿੱਤੀ। ਇੱਕ ਸੌ ਰੁਪਈਆ ਨਗਦ ਇਨਾਮ ਦੇ ਕੇ ਪੁੱਛਿਆ, ਨੌਜਵਾਨਾ, ਤੇਰੇ ਕਰਤੱਬਾਂ ਤੋਂ ਬਹੁਤ ਖੁਸ਼ ਹਾਂ। ਕੀ ਨਾਮ ਹੈ ਤੇਰਾ? ਜੀ ਸਰਕਾਰ, ਮੈਨੂੰ ਹਰੀ ਸਿੰਘ ਕਹਿੰਦੇ ਨੇ। ਪਰ ਹਜ਼ੂਰ, ਅਜੇ ਮੇਰੇ ਕੁਝ ਕਰਤੱਬ ਵਿਖਾਉਣੇ ਬਾਕੀ ਹਨ। ਕਿਰਪਾ ਕਰਕੇ ਮੈਨੂੰ ਇਸ ਵੱਡੇ ਅਖਾੜੇ ਵਿੱਚ ਕੁਸ਼ਤੀ ਲੜਨ ਦਾ ਮੌਕਾ ਦਿੱਤਾ ਜਾਵੇ। ਆਪਣਾ ਕੋਈ ਵੀ ਨਾਮੀ ਪਹਿਲਵਾਨ ਕੱਢੋ। ਹਾਂ ਹਾਂ, ਕਿਉਂ ਨਹੀਂ, ਆਓ ਬਈ ਮੇਰੇ ਮੱਖਣਾਂ ਦੇ ਪਾਲਿਓ, ਇੱਕ ਯੋਧਾ ਆਓ ਤੇ ਵਿਖਾਓ ਆਪਣੀ ਤਾਕਤ। ਨਾਮੀ ਪਹਿਲਵਾਨਾਂ ਵਿੱਚੋਂ ਇੱਕ ਅੱਗੇ ਵਧਿਆ, ਕੱਪੜੇ ਉਤਾਰੇ, ਨਿਰਾ ਸਾਹਣ ਪ੍ਰਤੀਤ ਹੋ ਗਿਆ ਰਿਹਾ ਸੀ। ਇੱਧਰ ਹਰੀ ਸਿੰਘ ਨੇ ਜਦੋਂ ਕੱਪੜੇ ਲਾਹੇ, ਵੇਖਣ ਵਾਲੇ ਕਮਾਏ ਹੋਏ ਮਜ਼ਬੂਤ ਜੱਸੇ ਨੂੰ ਵੇਖ ਕੇ ਹੀ ਰਹਿ ਵੇਖਦੇ ਹੀ ਰਹਿ ਗਏ। ਮੁੰਡਿਆ, ਕਿਉਂ ਹੱਡੀਆਂ ਭੰਨਾਉਣ ਲੱਗਾ ਹੈ? ਦੌੜ ਜਾ ਮੇਰੇ ਸਾਹਮਣਿਓਂ। ਪਰ ਅੰਦਰੋਂ ਇਸ ਹੋਣਹਾਰ ਗੱਭਰੂ ਦੇ ਡੌਲੇ ਤੇ ਛਾਤੀ ਵੱਲ ਤੱਕ ਭੈ ਭੀਤ ਹੋ ਰਿਹਾ ਸੀ। ਇਸ਼ਾਰਾ ਹੋਇਆ, ਦੋਵੇਂ ਗੁੱਥਮ ਗੁੱਥਾ ਹੋਏ। ਪਤਾ ਪਤਾ ਵੀ ਨਾ ਲੱਗਾ ਕਿ ਕਦੋਂ ਹਰੀ ਸਿੰਘ ਉਸ ਭਲਵਾਨ ਨੂੰ ਚਿੱਤ ਕਰਕੇ ਛਾਤੀ ਤੇ ਚੜ੍ਹ ਬੈਠਾ ਸੀ। ਸਾਰਿਆਂ ਹਰੀ ਸਿੰਘ ਨੂੰ ਦਾਦ ਦਿੱਤੀ ਤੇ ਮੋਟਾ ਪਹਿਲਵਾਨ ਨੀਵੀਂ ਪਾਈ ਬੈਠ ਪੈਰ ਘਸੀਟਦਾ ਅਖਾੜੇ ਤੋਂ ਪਰੇ ਜਾ ਬੈਠਾ। ਹਰੀ ਸਿੰਘ ਗਰਜਵੀਂ ਆਵਾਜ਼ ਵਿੱਚ ਬੋਲਿਆ, ਇਕੱਲਾ ਭਲਵਾਨ ਮੇਰੇ ਅੱਗੇ ਕੋਈ ਨਹੀਂ ਅੜ ਸਕੇਗਾ, ਇਸ ਲਈ ਕੋਈ ਦੋ ਭਲਵਾਨ ਇਕੱਠੇ ਆਓ, ਜਿਨ੍ਹਾਂ ਬੂਰੀਆਂ ਦਾ ਦੁੱਧ ਪੀਤਾ। ਕੁਝ ਘੁਸਰ ਮੁਸਰ ਹੋਈ ਜਾਂ ਮਹਾਰਾਜੇ ਨੇ ਇਸ਼ਾਰਾ ਕੀਤਾ। ਹਾਥੀਆਂ ਵਰਗੀ ਡੀਲ ਡੌਲ ਵਾਲੇ ਦੋ ਨੌਜਵਾਨ ਭਲਵਾਨ ਹਰੀ ਸਿੰਘ ਨਾਲ ਭਿੜ ਪਏ। ਇਹ ਅਲੂਆਂ ਗੱਭਰੂਆਂ ਦਾ ਨਿਰਾ ਤਾਕਤ ਦਾ ਤੂਫਾਨ ਸੀ। ਜਿਸ ਵੱਲ ਧਾਈ ਕਰਕੇ ਪੈਦਾ ਉਸਦੇ ਪੈਰ ਉਖੜ ਜਾਂਦੇ ਤੇ ਝੱਟ ਦੂਜੇ ਨੂੰ ਆ ਦਬੋਚਦਾ। ਲੋਕੀ ਮੂੰਹ ਵਿੱਚ ਉਂਗਲਾਂ ਪਾ ਰਹੇ ਸਨ। ਮਹਾਰਾਜਾ ਰਣਜੀਤ ਸਿੰਘ ਹੈਰਾਨ ਹੋਇਆ ਇੱਕ ਟੱਕ ਵੇਖੀ ਜਾ ਰਿਹਾ ਸੀ। ਕਿਸੇ ਨੇ ਭੀੜ ਵਿੱਚੋਂ ਜੈਕਾਰਾ ਛੱਡਿਆ, ਬੋਲੇ ਸੋ ਨਿਹਾਲ। ਉਹ ਵੇਖੋ, ਦੋਵੇਂ ਭਲਵਾਨ ਅਖਾੜਾ ਛੱਡ ਕੇ ਦੌੜ ਰਹੇ ਹਨ। ਓਏ, ਹਰੀ ਸਿੰਘ ਜਿੱਤ ਗਿਆ, ਇਕੱਲਾ ਦੋ ਨੂੰ ਹਰਾ ਗਿਆ। ਬਈ ਇਹ ਮੁੰਡਾ ਹੈ ਕੋਈ ਬਲਾ ਹੈ। ਹਰੀ ਸਿੰਘ, ਆ ਗੱਭਰੂਆ, ਮੈਂ ਬਹੁਤ ਖੁਸ਼ ਹਾਂ ਤੇਰੇ ਤੇ। ਮਹਾਰਾਜੇ ਨੇ ਹੌਸਲਾ ਅਫਜ਼ਾਈ ਕੀਤੀ। ਸਰਕਾਰ, ਅਜੇ ਮੇਰੀ ਤਸੱਲੀ ਨਹੀਂ ਹੋਈ। ਤੁਸੀਂ ਪਹਿਲਾਂ ਲੱਸੀ ਪੀਣੇ ਭੜੋਲੇ ਜਿਹੇ ਮੇਰੇ ਸਾਹਮਣੇ ਭੇਜ ਦਿੱਤੇ। ਹਜ਼ੂਰ, ਹੁਣ ਪੰਜ ਜਾਣਿਆਂ ਨੂੰ ਇੱਕੋ ਵਾਰੀ ਕੱਢੋ ਸਾਵੇਂ ਮੱਥੇ, ਜਿੰਨਾ ਮਾਂ ਜਿੰਨਾ ਮਾਂ ਦਾ ਦੁੱਧ ਪੀਤਾ ਹੋਵੇ। ਹਰੀ ਸਿੰਘ ਪੁੱਤਰਾ, ਹੰਕਾਰ ਨਹੀਂ ਕਰੀਦਾ ਹੁੰਦਾ। ਸੱਚਮੁੱਚ ਮੈਂ ਤੇਰੀ ਤਾਕਤ ਅਤੇ ਫੁਰਤੀ ਤੋਂ ਬਹੁਤ ਖੁਸ਼ ਹਾਂ। ਹੁਣ ਰਹਿਣ ਦੇ, ਮਹਾਰਾਜ ਨੇ ਸਲਾਹ ਦਿੱਤੀ। ਨਹੀਂ ਸਰਕਾਰ, ਹੰਕਾਰ ਕੋਈ ਨਹੀਂ। ਗੁਰੂ ਤੇ ਭਰੋਸਾ ਤੇ ਆਪਣੀ ਤਾਕਤ ਤੇ ਵਿਸ਼ਵਾਸ ਹੈ। ਤੁਸੀਂ ਦੇਰ ਨਾ ਕਰੋ, ਮੇਰੇ ਅਰਮਾਨ ਪੂਰੇ ਕਰ ਦਿਓ। ਛੇਤੀ ਭੇਜੋ ਆਪਣੇ ਪੰਜ ਭਲਵਾਨ। ਸਾਰਾ ਮੇਲਾ ਇਸੇ ਥਾਂ ਤਮਾਸ਼ਾ ਵੇਖਣ ਲਈ ਸਾਹ ਰੋਕੀ ਬਿੱਟ ਬਿੱਟ ਇਸ ਅਸੀਮ ਤਾਕਤ ਦੇ ਮਾਲਕ ਹਰੀ ਸਿੰਘ ਵੱਲ ਵੇਖ ਰਿਹਾ ਸੀ। ਇਤਨੇ ਵਿੱਚ ਪਰਲੇ ਕੋਨੇ ਤੋਂ ਪੰਜ ਗੱਭਰੂ ਇੱਕ ਇੱਕ ਕਰਕੇ ਅੱਗੇ ਵਧੇ। ਕੱਪੜੇ ਉਤਾਰਦਿਆਂ ਵੇਖਣ ਵਾਲੇ ਉਦਾਸੀਨਤਾ ਵਿੱਚ ਗੱਲਾਂ ਕਰਨ ਲੱਗੇ, ਲਓ ਬਈ, ਹਰੀ ਸਿੰਘ ਹੁਣ ਨਹੀਂ ਬਚਣ ਲੱਗਾ। ਕਿੱਥੇ ਇਕੱਲੀ ਜਿੰਦ, ਕਿੱਥੇ ਪੰਜ ਸੂਰਮੇ, ਕਾਹਦਾ ਮੁਕਾਬਲਾ ਹੈ? ਸਰਕਾਰ ਨੂੰ ਚਾਹੀਦਾ ਹੈ ਇਹ ਕੁਸ਼ਤੀ ਨਾ ਹੋਣ ਦੇਵੇ, ਨਹੀਂ ਹਰੀ ਸਿੰਘ ਦੀ ਹੱਡੀ ਪਸਲੀ ਇੱਕ ਹੋ ਜਾਵੇਗੀ। ਇਤਨੇ ਵਿੱਚ ਹਰੀ ਸਿੰਘ ਮੁੜ ਤੋਂ ਤਾਜ਼ਾ ਦਮ ਹੋ ਚੁੱਕਿਆ ਸੀ, ਪਰ ਅੰਦਰ ਲੜਨ ਦੇ ਦਾਅ ਪੇਚ ਸੋਚ ਚੁੱਕਿਆ ਸੀ। ਉਹਨਾਂ ਪੰਜਾਂ ਵਿੱਚੋਂ ਇੱਕ ਅੱਗੇ ਵਧਿਆ, ਗੁੱਸੇ ਵਿੱਚ ਭੜਕਿਆ, ਬੱਚੂ, ਮੰਜਾ ਮੰਗਵਾ ਲੈ, ਅੱਜ ਟੁਰ ਕੇ ਅਖਾੜੇ ਵਿੱਚੋਂ ਬਾਹਰ ਨਹੀਂ ਜਾ ਸਕੇਗਾ। ਉਸ ਦੀ ਜ਼ਬਾਨ ਵਿੱਚੋਂ ਇਹ ਬੋਲ ਨਿਕਲਿਆ ਹੀ, ਹਰੀ ਸਿੰਘ ਚੀਤੇ ਵਾਂਗ ਛਾਲ ਮਾਰ ਕੇ ਉਸ ਦੀ ਗਰਦਨ ਤੇ ਅਜਿਹਾ ਪਿਆ ਕਿ ਉਸ ਦੇ ਹੋਸ਼ ਗੁੰਮ ਹੋ ਗਏ। ਹੋਰ ਦੋ ਜਣੇ ਅੱਗੇ ਵਧੇ। ਹਰੀ ਸਿੰਘ ਝਕਾਨੀ ਦੇ ਕੇ ਇੱਕ ਵੱਲ ਉੱਚਾ ਉਛਲ ਕੇ ਛਾਤੀ ਵਿੱਚ ਦੁਲੱਤੀ ਕੱਢ ਮਾਰੀ ਤੇ ਉਹ ਚੌਫਾਲ ਜਾ ਡਿੱਗਾ। ਤੀਜੇ ਨੂੰ ਲੱਕੋਂ ਫੜ ਕੇ ਅਜਿਹੀ ਭੁਆਟਣੀ ਦਿੱਤੀ ਕਿ ਪਰੇ ਵਗਾਹ ਮਾਰਿਆ। ਰਹਿੰਦੇ ਦੋ ਅੱਗੇ ਤਾਂ ਵਧ ਰਹੇ ਸਨ, ਪਰ ਅੰਦਰੋਂ ਕੰਬ ਗਏ। ਹਰੀ ਸਿੰਘ ਨੇ ਇੱਕ ਨੂੰ ਬਿਜਲੀ ਦੀ ਤੇਜ਼ੀ ਨਾਲ ਅਜਿਹਾ ਧੋਬੀ ਪਟਕਾ ਮਾਰਿਆ ਕਿ ਉਹ ਮੁੜ ਉੱਠਣ ਜੋਗਾ ਨਾ ਰਿਹਾ। ਪੰਜਵਾਂ ਹਰੀ ਸਿੰਘ ਨੂੰ ਆਪਣੇ ਵੱਲ ਤੇਜ਼ੀ ਨਾਲ ਆਉਂਦਿਆਂ ਵੇਖ ਕੇ ਪਹਿਲਾਂ ਹੀ ਮੇਮਣੇ ਵਾਂਗ ਮਿਆਕਦਾ ਹੋਇਆ ਜਾਨ ਬਚਾ ਕੇ ਅਜਿਹਾ ਨੱਸਿਆ ਕਿ ਕੱਪੜੇ ਚੁੱਕਣ ਵੀ ਨਾ ਆਇਆ। ਹਰੀ ਸਿੰਘ ਪਸੀਨੇ ਵਿੱਚ ਨੁੱਚੜ ਰਿਹਾ ਸੀ। ਸਰੀਰ ਵਿੱਚੋਂ ਚੰਗਿਆੜੇ ਨਿਕਲ ਰਹੇ ਸਨ, ਡੌਲੇ ਫਰਕ ਰਹੇ ਸਨ। ਆਲੇ ਦੁਆਲੇ ਵੇਖਿਆ, ਸਾਰੀ ਭੀੜ ਡੌਰ ਪੌਰ ਹੋਈ ਪੱਥਰ ਵਾਂਗ ਅਹਿਲ ਵੇਖ ਰਹੀ ਸੀ।
ਹਰੀ ਸਿੰਘ ਬੱਬਰ ਸ਼ੇਰ ਵਾਂਗ ਗਰਜਿਆ, ਹੈ ਕੋਈ ਮਾਈ ਦਾ ਲਾਲ, ਹਿੰਮਤ ਹੈ ਕਿਸੇ ਵਿੱਚ ਦੋ ਹੱਥ ਕਰਨ ਦੀ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਰਾ ਮੇਲਾ ਗੂੰਜ ਉੱਠਿਆ। ਵੇਖਣ ਵਾਲਿਆਂ ਹਰੀ ਸਿੰਘ ਤੋਂ ਰੁਪਈਆਂ ਦੀ ਬਾਰਿਸ਼ ਕਰ ਦਿੱਤੀ। ਜਿਸ ਕੋਲ ਬੋਝ ਵਿੱਚ ਜੋ ਕੁਝ ਸੀ, ਉਹੀ ਹਰੀ ਸਿੰਘ ਅੱਗੇ ਸੁੱਟ ਦਿੱਤਾ। ਮਹਾਰਾਜਾ ਰਣਜੀਤ ਸਿੰਘ ਆਪਣੇ ਟਿਕਾਣੇ ਤੋਂ ਉਤਰਿਆ। ਲੋਕੀ ਪਿਛਾਂਹ ਹਟਦੇ ਗਏ। ਮਿੱਟੀ ਨਾਲ ਲੱਥ-ਪੱਥ ਹਰੀ ਸਿੰਘ ਨੂੰ ਸਰਕਾਰ ਨੇ ਘੁੱਟ ਕੇ ਕਲਾਵੇ ਵਿੱਚ ਲਿਆ। ਮੱਥਾ ਚੁੰਮਿਆ, ਪਿਆਰ ਅਸੀਸ ਦਿੱਤੀ। ਵੀਹ ਹਜ਼ਾਰ ਰੁਪਏ ਦਾ ਹੀਰੇ ਜੜਿਆ ਹਾਰ ਆਪਣੇ ਗਲੋਂ ਵਿੱਚੋਂ ਉਤਾਰ ਕੇ ਹਰੀ ਸਿੰਘ ਦੇ ਗਲ ਵਿੱਚ ਪਾ ਦਿੱਤਾ। ਪੁੱਤਰਾ, ਮੈਂ ਬਹੁਤ ਖੁਸ਼ ਹਾਂ ਤੇਰੀ ਸੂਰਮਗਤੀ ਤੋਂ। ਅੱਜ ਤੂੰ ਮੇਰਾ ਨਿੱਜੀ ਪਹਿਰੇਦਾਰ ਹੋਵੇਂਗਾ। ਤੇਰੀ ਨੌਕਰੀ ਅੱਜ ਤੋਂ ਪੱਕੀ। ਜਾ, ਆਪਣੀ ਮਾਂ ਪਿਓ ਨੂੰ ਖੁਸ਼ਖਬਰੀ ਦੇ, ਨਾਲੇ ਮੇਰੇ ਵੱਲੋਂ ਉਹਨਾਂ ਨੂੰ ਗੁਰਫਤਿਹ ਬੁਲਾਈਂ। ਧੰਨ ਹਨ ਉਹ ਜਿਨ੍ਹਾਂ ਦਾ ਇਹ ਅਜਿਹਾ ਹੋਣਹਾਰ ਸੂਰਮਾ ਪੁੱਤਰ ਹੈ। ਇਸ ਵਾਰੀ ਸਾਰੇ ਮੇਲੇ ਵਿੱਚ ਹਰੀ ਸਿੰਘ ਦੀਆਂ ਧੁੰਮਾਂ ਸਨ। ਸਾਰਿਆਂ ਦੀ ਨਜ਼ਰ ਦਾ ਤਾਰਾ ਬਣ ਗਿਆ। ਘਰ ਘਰ ਜਾ ਕੇ ਸਾਰਿਆਂ ਖੁੰਡਾਂ ਤੇ ਇਕੱਠਾਂ ਵਿੱਚ ਹਰੀ ਸਿੰਘ ਦੀ ਸੂਰਮਗਤੀ ਦੇ ਸੋਹਿਲੇ ਗਾਏ। ਕੋਈ ਆਖੇ ਉਸ ਵਿੱਚ ਸ਼ੇਰ ਵਰਗੀ ਫੁਰਤੀ ਹੈ ਤੇ ਦੂਜਾ ਆਖੇ ਪਰ ਤਾਕਤ ਉਸ ਵਿੱਚ ਹਾਥੀ ਜਿੰਨੀ ਹੈ। ਓਏ ਭੋਲਿਓ, ਇੱਕ ਹਾਥੀ ਜਿੰਨੀ ਨਹੀਂ, ਲੱਗਦਾ ਉਹ ਤਾਂ ਕਈ ਹੱਥ ਸਾਰੇ ਹਾਥੀਆਂ ਦੀ ਤਾਕਤ ਸੰਭਾਲੀ ਫਿਰਦਾ ਹੈ। ਤੇ ਹਰੀ ਸਿੰਘ ਨੇ ਆਪਣੇ ਘਰ ਜਾ ਮਾਂ ਨੂੰ ਘੁੱਟ ਗਲਵੱਕੜੀ ਪਾਈ ਤੇ ਚੁੱਕ ਕੇ ਕਈ ਭੁਆਟਣੀਆਂ ਦੇ ਦਿੱਤੀਆਂ। ਵੇ ਪੁੱਤ, ਐਵੇਂ ਨਾ ਮੇਰੀਆਂ ਹੱਡੀਆਂ ਕੜਕਾ ਦੇਵੀਂ, ਬਸ ਕਰ ਮੇਰਾ ਬੱਚਾ। ਮਾਂ ਨੂੰ ਸਾਹਮਣੇ ਖਿਲਾਰ ਕੇ ਇਨਾਮ ਵਿੱਚ ਮਿਲਿਆ ਹਾਰ ਆਪਣੇ ਗਲੋਂ ਉਤਾਰ ਕੇ ਮਾਂ ਦੇ ਗਲ ਵਿੱਚ ਪਾ ਦਿੱਤਾ। ਹੈ ਇੰਨਾ ਸੋਹਣਾ ਹਾਰ, ਦੱਸ ਪੁੱਤ ਕਿੱਥੋਂ ਚੁੱਕ ਲਿਆਇਆ ਹੈ ਇਹ ਕੀਮਤੀ ਹਾਰ? ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਸਰਕਾਰ ਨੂੰ ਖਬਰ ਹੋ ਗਈ। ਓ ਮੇਰੀ ਪਿਆਰੀ ਮਾਂ, ਇਹ ਹਾਰ ਦਾ ਸਾਰੀ ਦੁਨੀਆ ਨੂੰ ਪਤਾ ਹੈ, ਸਰਕਾਰ ਨੂੰ ਵੀ ਪਤਾ ਹੈ। ਇਹ ਹਾਰ ਤਾਂ ਮੈਨੂੰ ਖੁਦ ਸਰਕਾਰ ਨੇ ਇਨਾਮ ਦਿੱਤਾ। ਮੈਂ ਉੱਥੇ ਪੰਜ ਪੰਜ ਭਲਵਾਨਾਂ ਨੂੰ ਚਿੱਤ ਕਰ ਦਿੱਤਾ। ਸਰਕਾਰ ਨੇ ਖੁਸ਼ ਹੋ ਕੇ ਇਹ ਹਾਰ ਵੀ ਦਿੱਤਾ ਹੈ ਤੇ ਮੈਨੂੰ ਆਪਣੀ ਫੌਜ ਦੇ ਵਿੱਚ ਭਰਤੀ ਕਰ ਲਿਆ ਹੈ। ਹਰੀ ਸਿੰਘ ਇੱਕੋ ਸਾਹੇ ਕਹਿ ਗਿਆ, ਸੱਚ? ਮੈਂ ਸਦਕੇ ਮੇਰੇ ਲਾਡਲੇ, ਮੈਂ ਵਾਰੀ ਸਤਿਗੁਰੂ ਤੈਨੂੰ ਲੰਮੀ ਉਮਰ ਦੇਵੇ, ਜੁਗ ਜੁਗ ਜੀਵੇ। ਲਿਆ ਨੀ ਕੁੜੀਏ, ਮੇਰੇ ਲਾਲ ਦਾ ਮੂੰਹ ਮਿੱਠਾ ਕਰਾਓ, ਸਰੀਕੇ ਵਿੱਚ ਖਬਰ ਕਰ ਦਿਓ, ਰਾਤੀਂ ਸਾਰੇ ਰਲ ਕੇ ਖੁਸ਼ੀਆਂ ਮਨਾਵਾਂਗੇ। ਹਫ਼ਤੇ ਭਰ ਚਾਅ ਮਲਾਰ ਪੂਰੇ ਕਰਕੇ ਇਹ ਗੱਭਰੂ ਮਹਾਰਾਜ ਦੀ ਫੌਜ ਦਾ ਸਿਪਾਹੀ ਬਣ ਗਿਆ। ਚੜ੍ਹਦੀ ਜਵਾਨੀ, ਮਜ਼ਬੂਤ ਭਰਵਾਂ ਜੁੱਸਾ, ਸਾਢੇ ਛੇ ਫੁੱਟ ਕੱਦ, ਦਰਸ਼ਨੀ ਗੱਭੂ ਗੱਭਰੂ ਨੂੰ ਵੇਖ ਕੇ ਭੁੱਖ ਲਹਿੰਦੀ।
ਕੁਝ ਦਿਨਾਂ ਦੀ ਸਿੱਖਿਆ ਤੋਂ ਬਾਅਦ ਮਹਾਰਾਜੇ ਦੀ ਨਿੱਜੀ ਟੁਕੜੀ ਦਾ ਮੈਂਬਰ ਬਣਾ ਦਿੱਤਾ ਗਿਆ। ਮਹਾਰਾਜਾ ਸ਼ਿਕਾਰ ਨੂੰ ਜਾਂਦਾ ਘੋੜੇ ਤੇ ਸਵਾਰ ਹੁੰਦਾ। ਸੰਗੀ ਅਫਸਰ ਵੀ ਘੋੜਿਆਂ ਤੇ ਹੁੰਦੇ, ਪਰ ਇਹਨਾਂ ਨਵੇਂ ਭਰਤੀ ਹੋਏ ਸਿਪਾਹੀਆਂ ਨੂੰ ਸਾਰਾ ਦਿਨ ਘੋੜਿਆਂ ਬਰਾਬਰ ਪੈਦਲ ਦੌੜਨਾ ਹੁੰਦਾ ਸੀ। ਮਹੀਨਿਆਂ ਤੇ ਸਾਲਾਂ ਬੱਧੀ ਇਹ ਅਭਿਆਸ ਜਾਰੀ ਰਹਿੰਦਾ। ਇੱਕ ਦਿਨ ਜੰਗਲ ਵਿੱਚ ਰਣਜੀਤ ਸਿੰਘ ਸ਼ਿਕਾਰ ਲਈ ਗਿਆ। ਸੰਘਣੇ ਜੰਗਲ ਵਿੱਚੋਂ ਸ਼ੇਰ ਦੀ ਭਬਕ ਸੁਣਾਈ ਦਿੱਤੀ ਸੀ। ਉਧਰ ਨੂੰ ਅੱਗੇ ਵਧਦਾ ਗਿਆ। ਕੁਝ ਝਾੜੀਆਂ ਪਾਰ ਕਰਕੇ ਲੰਘਿਆ ਤਾਂ ਅੱਗੇ ਬੱਬਰ ਸ਼ੇਰ ਬੜ੍ਹਕਾਂ ਮਾਰ ਰਿਹਾ ਸੀ। ਸ਼ੇਰ ਨੇ ਵੰਗਾਰ ਪਾਈ ਤੇ ਇਧਰੋਂ ਹਰੀ ਸਿੰਘ ਭਬਕਿਆ। ਦੋਵੇਂ ਇੱਕ ਦੂਜੇ ਦੀ ਤਾਕਤ ਤੇ ਇਰਾਦੇ ਦਾ ਜਾਇਜ਼ਾ ਲੈਣ ਲੱਗੇ। ਸ਼ੇਰ ਨੇ ਜ਼ੋਰਦਾਰ ਦਹਾੜ ਮਾਰੀ, ਜੰਗਲ ਗੂੰਜ ਉੱਠਿਆ, ਪਸ਼ੂ ਪੰਛੀ ਨੱਸੇ। ਹਰੀ ਸਿੰਘ ਬੇਖੌਫ ਅੱਗੇ ਵਧ ਗਿਆ। ਸ਼ੇਰ ਆਪਣੇ ਦਾਅ ਦੀ ਉਡੀਕ ਵਿੱਚ ਸੀ। ਰਣਜੀਤ ਸਿੰਘ ਨੇ ਸਾਰੇ ਸਾਥੀਆਂ ਨੂੰ ਰੁਕਣ ਦਾ ਇਸ਼ਾਰਾ ਕੀਤਾ। ਖੁਦ ਇਤਨਾ ਨੇੜੇ ਆ ਕੇ ਰੁਕ ਗਿਆ ਕਿ ਸਾਰਾ ਦ੍ਰਿਸ਼ ਚੰਗੀ ਤਰ੍ਹਾਂ ਵੇਖ ਸਕੇ। ਸ਼ੇਰ ਭਬਕਿਆ, ਪੰਜੇ ਛੰਡੇ ਤੇ ਹਰੀ ਸਿੰਘ ਤੇ ਧਾਵਾ ਬੋਲ ਦਿੱਤਾ। ਇਸ ਯੋਧੇ ਨੇ ਅਜਿਹਾ ਦਾਅ ਖੇਡਿਆ ਕਿ ਸ਼ੇਰ ਉਲਟ ਕੇ ਥੱਲੇ ਜਾ ਪਿਆ। ਇਹ ਸੂਰਮਾ ਸਿੱਧਾ ਸ਼ੇਰ ਦੀ ਹਿੱਕ ਤੇ ਜਾ ਬੈਠਾ। ਹਥੌੜਿਆਂ ਵਰਗੇ ਧਸੁੰਨਾਂ ਦੇ ਵਾਰ ਕਰਦਿਆਂ ਉਸ ਦੀਆਂ ਹੱਡੀਆਂ ਕੜਕਾ ਦਿੱਤੀਆਂ। ਸ਼ੇਰ ਨੇ ਸਾਰੀ ਤਾਕਤ ਜੁਟਾ ਕੇ ਭਿਆਨਕਤਾ ਭਰਿਆ ਜਬਾੜਾ ਖੋਲ੍ਹਿਆ। ਹਰੀ ਸਿੰਘ ਦੀ ਗਰਦਨ ਨੂੰ ਪਕੜ ਲੈਣ ਲੱਗਾ ਸੀ ਕਿ ਬਹਾਦਰ ਨੇ ਉੱਪਰੋਂ ਹੇਠੋਂ ਦੋਵੇਂ ਹੱਥਾਂ ਨਾਲ ਦੋਵੇਂ ਜਬਾੜੇ ਸ਼ਿਕੰਜੇ ਵਾਂਗ ਜਕੜ ਲਏ। ਇੱਕ ਪੈਰ ਨਾਲ ਉਸ ਦੀ ਕਮਰ ਨੂੰ ਨੱਪਿਆ। ਦੋਵੇਂ ਡੌਲਿਆਂ ਦੀ ਹਾਥੀ ਜਿਹੀ ਤਾਕਤ ਨਾਲ ਬੱਬਰ ਸ਼ੇਰ ਦੇ ਜਬਾੜੇ ਅਜਿਹੇ ਖਿੱਚੇ ਕਿ ਪਲਾਂ ਵਿੱਚ ਹੀ ਸ਼ੇਰ ਦੀ ਘਿੱਗ ਬੁਝ ਗਈ। ਹਰੀ ਸਿੰਘ ਨੇ ਅਜਿਹਾ ਜ਼ੋਰਦਾਰ ਝਟਕਾ ਮਾਰਿਆ ਕਿ ਸ਼ੇਰ ਦੇ ਜਬਾੜੇ ਖੱਦਰ ਦੇ ਕੱਪੜੇ ਵਾਂਗ ਲੀਰੋ ਲੀਰ ਕਰ ਦਿੱਤੇ। ਧਰਤੀ ਪੱਟੀ ਗਈ, ਗੁਬਾਰ ਉੱਠਿਆ, ਪਸੀਨੇ ਅਤੇ ਖੂਨ ਨਾਲ ਲੱਥ-ਪੱਥ ਸੂਰਮਾ ਸ਼ੇਰ ਨੂੰ ਆਖਰੀ ਸਾਹ ਲੈਂਦੇ ਵੇਖ ਰਿਹਾ ਸੀ। ਰਣਜੀਤ ਸਿੰਘ ਦੇ ਅੱਗੇ ਵਧਿਆ, ਘੋੜੇ ਤੋਂ ਉਤਰਿਆ, ਇਸ ਕੌਮ ਦੇ ਅਨਮੋਲ ਹੀਰੇ ਨੂੰ ਢਾਹ ਕੇ ਗਲਵੱਕੜੀ ਵਿੱਚ ਲਿਆ। ਜਿੱਤ ਦਾ ਆਕਾਸ਼ ਗੁੰਜਾਊ ਜੈਕਾਰਾ ਲਾਇਆ। ਬਹੁਤ ਕੀਮਤੀ ਹਾਰ ਆਪਣੇ ਗਲ ਵਿੱਚ ਉਤਾਰ ਕੇ ਹਰੀ ਸਿੰਘ ਦੇ ਗਲ ਵਿੱਚ ਸਜਾ ਦਿੱਤਾ। ਐਲਾਨ ਕੀਤਾ ਕਿ ਅੱਜ ਤੋਂ ਹਰੀ ਸਿੰਘ ਸਿਪਾਹੀ ਨਹੀਂ, ਸਰਦਾਰ ਹੋਵੇਗਾ। ਇਸ ਦੇ ਨਾਮ ਨਾਲ ਨਲਵਾ ਲਿਖਿਆ ਬੋਲਿਆ ਜਾਵੇਗਾ।
ਪੁਰਾਣਿਕ ਕਥਾ ਮੁਤਾਬਕ ਇੱਕ ਰਾਜੇ ਨੇ ਸ਼ੇਰ ਮਾਰਿਆ ਸੀ, ਉਸ ਨੂੰ ਨਲ ਕਿਹਾ ਗਿਆ। ਲਾਹੌਰ ਵਿੱਚ ਪੁੱਜਣ ਤੇ ਸਰਦਾਰ ਦਾ ਸਨਮਾਨ ਕੀਤਾ ਗਿਆ। ਸ਼ਹਿਰ ਵਾਸੀਆਂ ਨੂੰ ਬੱਬਰ ਸ਼ੇਰ ਵਿਖਾਇਆ ਗਿਆ ਤੇ ਸਾਰੀ ਹੋਈ ਬੀਤੀ ਸੁਣਾਈ ਗਈ। ਜਿਸ ਨੇ ਸੁਣਿਆ ਅਸ਼ ਅਸ਼ ਕਰ ਉੱਠਿਆ। ਘਰ ਘਰ ਹਰੀ ਸਿੰਘ ਦੀਆਂ ਗੱਲਾਂ ਹੋਣ ਲੱਗੀਆਂ। ਇਸ ਵਕਤ ਹਰੀ ਸਿੰਘ ਕੇਵਲ ਅਠਾਰਾਂ ਕੁ ਸਾਲ ਦਾ ਮੁੱਛ ਫੁੱਟ ਗੱਭਰੂ ਸੀ। ਹਰੀ ਸਿੰਘ ਨਲੂਆ ਮਹਾਰਾਜੇ ਦਾ ਪ੍ਰਸਿੱਧ ਜਰਨੈਲਾਂ ਵਿੱਚੋਂ ਇੱਕ ਸੀ। ਉਹ ਆਪਣੀ ਬੇਮਿਸਾਲ ਅਤੇ ਅਦੁੱਤੀ ਗੁਣਾਂ ਦੇ ਕਾਰਨ ਨਾ ਕੇਵਲ ਖਾਲਸਾ ਫੌਜ ਦੇ ਕਮਾਂਡਰ ਇਨ ਚੀਫ ਦੇ ਮਹਾਨ ਉੱਚੇ ਅਹੁਦੇ ਤੱਕ ਪਹੁੰਚੇ, ਬਲਕਿ ਕਸ਼ਮੀਰ, ਹਜ਼ਾਰਾ ਅਤੇ ਪਿਸ਼ਾਵਰ ਦੇ ਕਾਮਯਾਬ ਗਵਰਨਰ ਵੀ ਬਣੇ, ਜਿੱਥੇ ਆਪ ਦੇ ਨਾਮ ਦਾ ਸਿੱਕਾ ਵੀ ਚੱਲਿਆ। ਉਸਨੇ ਆਪਣੀ ਲਿਆਕਤ, ਬਹਾਦਰੀ ਤੇ ਹੌਸਲੇ ਨਾਲ ਸਿੱਖ ਰਾਜ ਦੀਆਂ ਹੱਦਾਂ ਨੂੰ ਕਸੂਰ, ਮੁਲਤਾਨ, ਬਹਾਵਲਪੁਰ, ਮਿੱਠਾ ਟਿਵਾਣਾ ਤੇ ਕਸ਼ਮੀਰ ਤੱਕ ਫੈਲਾਇਆ। ਇਸ ਤੋਂ ਬਾਅਦ ਮੁਗਰੇ, ਮਾਗਲੀ, ਡੇਰਾ ਜਾਤ, ਹਜ਼ਾਰਾ ਤੇ ਨੌਸ਼ਹਿਰਾ, ਪਿਸ਼ਾਵਰ ਨੂੰ ਜਿੱਤ ਕੇ ਸਿੱਖ ਰਾਜ ਦਾ ਵਿਸਥਾਰ ਕੀਤਾ। ਜਿੱਥੇ ਹਰੀ ਸਿੰਘ ਤਲਵਾਰ ਦਾ ਧਨੀ ਤੇ ਘੋੜ ਸਵਾਰੀ ਦਾ ਮਾਲਕ ਸੀ, ਉੱਥੇ ਉਹ ਨਵੀਆਂ ਬਣੀਆਂ ਇਮਾਰਤਾਂ ਦੇ ਡਿਜ਼ਾਈਨ, ਸੁਰੱਖਿਅਤ ਕਿਲ੍ਹਿਆਂ ਦੀ ਉਸਾਰੀ ਤੇ ਉਹਨਾਂ ਦੇ ਮਾਡਲ ਬਣਾਉਣ ਵਿੱਚ ਵੀ ਮਾਹਿਰ ਸੀ। ਹਰੀਪੁਰ ਦਾ ਸ਼ਹਿਰ ਉਸ ਦੀਆਂ ਬਣਾਈਆਂ ਇਮਾਰਤਾਂ ਵਿੱਚੋਂ ਇੱਕ ਸੀ। ਕਿਸ਼ਨਗੜ੍ਹ ਕਿਲ੍ਹੇ ਦੇ ਬਣਤਰ ਤੇ ਚੋਣ ਵਿੱਚ ਇੱਕ ਉੱਚ ਕੋਟੀ ਦਾ ਸਬੂਤ ਹੈ। ਉਸ ਦੇ ਬਣੇ ਗੁੱਜਰਾਂ ਵਾਲੇ ਬਾਗ ਵੀ ਜੁਗਰਾਈਕਲ ਡਿਸਕਵਰੀ ਦੇ ਖਾਸ ਮੁੱਦੇ ਹਨ। ਹਰੀ ਸਿੰਘ ਗੁਰਮਤਿ ਦਾ ਪੱਕਾ ਧਾਰਨੀ ਸੀ। ਹੰਕਾਰ ਨਾ ਮਾਤਰ ਵੀ ਨਹੀਂ ਸੀ, ਚਾਹੇ ਉਸਨੇ ਕਿਤਨੀ ਵੱਡੀ ਪਦਵੀ ਹਾਸਲ ਕਰ ਲਈ ਸੀ। ਉਸ ਦੇ ਚਿਹਰੇ ਤੇ ਅਜਿਹੀ ਚਮਕ ਤੇ ਜਲਾਲ ਸੀ ਕਿ ਵੱਡੇ ਵੱਡੇ ਸੂਰਮੇ ਵੀ ਉਸ ਦੀ ਅੱਖ ਨਾਲ ਅੱਖ ਨਹੀਂ ਸਨ ਮਿਲਾ ਸਕਦੇ। ਉਹ ਇਨਸਾਫ ਪਸੰਦ ਹਾਕਮ ਸੀ। ਉਸ ਦਾ ਜੀਵਨ ਇਤਨਾ ਉੱਚਾ ਤੇ ਸੁੱਚਾ ਸੀ, ਜਿਸ ਦੇ ਨਾਲ ਇੱਕ ਬੜੀ ਪਿਆਰੀ ਘਟਨਾ ਜੁੜੀ ਹੋਈ ਹੈ। ਕਹਿੰਦੇ ਹਨ, ਇੱਕ ਵਾਰੀ ਹਰੀ ਸਿੰਘ ਨਲੂਆ ਪਠਾਣਾਂ ਨਾਲ ਜੰਗ ਦੇ ਸਮੇਂ ਜੰਗ ਤੋਂ ਬਾਅਦ ਰਾਤ ਨੂੰ ਆਪਣੇ ਖੇਮੇ ਵਿੱਚ ਆਰਾਮ ਕਰ ਰਹੇ ਸੀ। ਇੱਕ ਪਠਾਣ ਤੇ ਉਸ ਦੀ ਪਠਾਣੀ ਕੋਲ ਹੀ ਕਿਤੇ ਝਾੜੀਆਂ ਵਿੱਚ ਲੁਕੇ ਹੋਏ ਸਨ। ਪਠਾਣੀ ਦਾ ਦਿਲ ਕੀਤਾ ਕਿ ਹਰੀ ਸਿੰਘ ਨੂੰ ਮਿਲਣ ਦੀ, ਕਿਉਂਕਿ ਉਸਨੇ ਹਰੀ ਸਿੰਘ ਦੀਆਂ ਬਹੁਤ ਸਿਫਤਾਂ ਸੁਣੀਆਂ ਹੋਈਆਂ ਸਨ, ਪਰ ਪਠਾਨ ਨਾ ਮੰਨਿਆ। ਉਹ ਪਠਾਨ ਦੀ ਬਾਂਹ ਛੁਡਾ ਕੇ ਹਰੀ ਸਿੰਘ ਦੇ ਖੇਮੇ ਵੱਲ ਚਲੀ ਗਈ। ਦਰਬਾਨ ਨੂੰ ਮਿਲਣ ਲਈ ਪੁੱਛਿਆ। ਦਰਬਾਨ ਨੇ ਹਰੀ ਸਿੰਘ ਨੂੰ ਜਾ ਕੇ ਦੱਸਿਆ ਕਿ ਇੱਕ ਪਠਾਣੀ ਤੁਹਾਨੂੰ ਮਿਲਣਾ ਚਾਹੁੰਦੀ ਹੈ। ਹਰੀ ਸਿੰਘ ਨੇ ਉਸ ਨੂੰ ਭੇਜਣ ਲਈ ਕਿਹਾ ਕਹਿ ਦਿੱਤਾ। ਪਠਾਣੀ ਆਈ, ਸੁੱਖ ਸਾਂਦ ਪੁੱਛ ਕੇ ਬੈਠ ਗਈ ਤੇ ਕਹਿਣ ਲੱਗੀ, ਮੇਰੀ ਇੱਕ ਖਾਹਿਸ਼ ਹੈ, ਮੇਰਾ ਵੀ ਇੱਕ ਤੁਹਾਡੇ ਵਰਗਾ ਬਹਾਦਰ ਪੁੱਤਰ ਹੋਵੇ।
ਹਰੀ ਸਿੰਘ ਨੇ ਕਿਹਾ, ਹਾਂ, ਜ਼ਰੂਰ ਹੋਵੇਗਾ, ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਾਂਗਾ, ਰੱਬ ਤੈਨੂੰ ਮੇਰੇ ਵਰਗਾ ਬਹਾਦਰ ਪੁੱਤਰ ਜ਼ਰੂਰ ਦੇਵੇਗਾ। ਕਹਿਣ ਲੱਗੀ ਕਿ ਮੈਨੂੰ ਤੁਹਾਡੇ ਤੋਂ ਤੁਹਾਡੇ ਵਰਗਾ ਪੁੱਤਰ ਚਾਹੀਦਾ ਹੈ। ਹਰੀ ਸਿੰਘ ਉਸ ਔਰਤ ਦੀ ਜੁਰਤ ਦੇਖ ਕੇ ਬੜਾ ਹੈਰਾਨ ਹੋਇਆ। ਦਰਬਾਰੀ ਨੂੰ ਬੁਲਾ ਕੇ ਕਿਹਾ ਕਿ ਇਸ ਨੂੰ ਬਾਹਰ ਤੱਕ ਛੋੜ ਦਿਓ। ਔਰਤ ਰਸਤੇ ਵਿੱਚ ਬੁੜਬੁੜਾਉਂਦੀ ਤੁਰ ਪਈ ਕਿ ਮੈਂ ਤਾਂ ਸੁਣਿਆ ਸੀ ਕਿ ਸਿੱਖ ਕਿਸੇ ਲੋੜਵੰਦ ਨੂੰ ਖਾਲੀ ਨਹੀਂ ਤੋਰਦੇ। ਜਦ ਹਰੀ ਸਿੰਘ ਨੇ ਸੁਣਿਆ ਤਾਂ ਉਸ ਨੂੰ ਵਾਪਸ ਬੁਲਾ ਲਿਆ। ਮੰਜੇ ਤੋਂ ਉੱਠ ਕੇ ਉਸਨੇ ਚਰਨਾਂ ਵਿੱਚ ਮੱਥਾ ਟੇਕਿਆ ਕਿ ਅੱਜ ਤੂੰ ਤੂੰ ਮੇਰੀ ਮਾਂ ਤੇ ਮੈਂ ਤੇਰਾ ਪੁੱਤਰ, ਮੇਰਾ ਵਰ ਮੇਰੇ ਵਰਗਾ ਕਿਉਂ, ਮੈਂ ਹੀ ਹਾਂ ਤੇਰਾ ਪੁੱਤਰ ਹਾਂ। ਜਦ ਤੱਕ ਹਰੀ ਸਿੰਘ ਜਿਉਂਦਾ ਰਿਹਾ, ਉਸਨੇ ਉਸ ਨਾਲ ਸਾਰੀ ਉਮਰ ਮਾਂ ਪੁੱਤ ਦਾ ਰਿਸ਼ਤਾ ਨਿਭਾਇਆ। ਸਰਦਾਰ ਹਰੀ ਸਿੰਘ ਨਲੂਆ ਨੇ ਅਠਾਰਾਂ ਸੌ ਸੱਤ ਵਿੱਚ ਕਸੂਰ ਨੂੰ ਫਤਿਹ ਕੀਤਾ। ਇਸ ਜੰਗ ਵਿੱਚ ਨਵਾਬ ਕੁਤਬਦੀਨ ਖਾਨ ਦੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਨੂੰ ਵੀ ਆਪਣੇ ਨਾਲ ਮਿਲਾ ਕੇ ਅੰਦਰੋਂ ਅੰਦਰ ਲਿਖਤ ਪੜਤ ਕਰ ਲਈ ਤੇ ਨਾਲ ਜਿਹਾਦ ਦਾ ਨਾਅਰਾ ਲਗਾ ਕੇ ਜੋਸ਼ੀਲੇ ਮੌਲਵੀਆਂ ਤੇ ਵਿਆਜਾਂ ਦੀ ਕੋਸ਼ਿਸ਼ ਨਾਲ ਹੋਰ ਜਿਹਾਦੀ ਵੀ ਇਕੱਠੇ ਕਰ ਲਏ। ਬਹਾਦਰ ਸਰਦਾਰ ਹੁਕਮਾ ਸਿੰਘ ਚਿਮਣੀ ਤੇ ਸਰਦਾਰ ਹਰੀ ਸਿੰਘ ਨਲੂਆ ਦੀ ਅਦੁੱਤੀ ਵੀਰਤਾ ਨੇ ਕਸੂਰ ਦੀ ਸ਼ਕਤੀਸ਼ਾਲੀ ਪਠਾਨ ਫੌਜ ਨੂੰ ਖਦੇੜ ਕੇ ਰੱਖ ਦਿੱਤਾ। ਪਰ ਇਸ ਜੰਗ ਵਿੱਚ ਹੁਕਮ ਸਿੰਘ ਚਿਮਣੀ ਸਖਤ ਫੱਟੜ ਹੋ ਗਏ। ਮਹਾਰਾਜੇ ਨੇ ਇਸ ਭਾਰੀ ਜਿੱਤ ਦੇ ਇਵਜ਼ ਵਿੱਚ ਹਰੀ ਸਿੰਘ ਨਲੂਆ ਤੇ ਹੁਕਮ ਸਿੰਘ ਚਿਮਣੀ ਨੂੰ ਸਰਦਾਰੀ ਅਤੇ ਤੀਹ ਤੀਹ ਹਜ਼ਾਰ ਰੁਪਏ ਦੀ ਜਾਗੀਰ ਬਖਸ਼ੀ। ਹਰੀ ਸਿੰਘ ਨੂੰ ਮਹਾਰਾਜਾ ਰਣਜੀਤ ਸਿੰਘ ਵੱਲੋਂ ਇਹ ਇੱਕ ਨਹੀਂ ਬਲਕਿ ਅਨੇਕਾਂ ਵਾਰ ਜ਼ਮੀਨਾਂ, ਜਗੀਰਾਂ, ਖਿਲਤਾਂ ਤੇ ਸੈਨਿਕ ਸਨਮਾਨ ਦਿੱਤੇ ਗਏ। ਮੁਲਤਾਨ, ਮਿੱਠਾ ਟਿਵਾਣਾ, ਗਿਲਾਨੀ ਤੇ ਬੁਖਾਰੀ। ਸ਼ਹਿਰ ਅਟਕ ਅਠਾਰਾਂ ਸੌ ਤੇਰਾਂ ਵਿੱਚ ਅਟਕ ਕਿਲ੍ਹਾ ਫਤਿਹ ਕਰਨ ਤੋਂ ਬਾਅਦ ਸਰਦਾਰ ਹਰੀ ਸਿੰਘ ਨਲੂਆ ਨੇ ਮੁਲਤਾਨ ਦੇ ਨਵਾਬ ਮੁਜ਼ੱਫਰ ਖਾਨ ਤੋਂ ਗ੍ਰਿਫਤਾਰ ਕਰ ਲਿਆ ਅਤੇ ਮੁਲਤਾਨ ਸਿੱਖ ਰਾਜ ਦਾ ਹਿੱਸਾ ਬਣ ਗਿਆ। ਨਾਲ-ਨਾਲ ਮਿੱਠੇ ਟਿਵਾਣੇ ਦਾ ਇਲਾਕਾ ਫਤਿਹ ਕਰ ਦਿੱਤਾ। ਉੱਚ ਦੇ ਪੀਰ ਅਖਵਾਉਣ ਵਾਲੇ ਗਿਲਾਨੀ ਤੇ ਬੁਖਾਰੀ ਸੈਯਦਾ ਹਿੰਦੂਆਂ ਤੋਂ ਘਿਣਾ ਕਰਦੇ ਸਨ। ਉਹਨਾਂ ਨੇ ਮਨ ਚਾਹੇ ਜ਼ੁਲਮ ਕਰਦੇ ਸੀ। ਮਹਾਰਾਜਾ ਰਣਜੀਤ ਸਿੰਘ ਦਾ ਹੁਕਮ ਪੁੱਜਾ ਇਹਨਾਂ ਨੂੰ ਸੋਧਣ ਲਈ। ਹਰੀ ਸਿੰਘ ਅਤੇ ਦਲ ਸਿੰਘ ਦੇ ਖਾਲਸਾ ਫੌਜਾਂ ਨੂੰ ਉੱਚ ਵੱਲ ਕੂਚ ਕਰਨ ਦਾ ਹੁਕਮ ਦੇ ਦਿੱਤਾ। ਖਾਲਸੇ ਨੇ ਤੋਪਖਾਨਿਆਂ ਤੇ ਧੂੰਆਂਧਾਰ ਗੋਲੀਬਾਰੀ ਦੇ ਸਾਹਮਣੇ ਉਹ ਖੜ੍ਹੇ ਨਾ ਹੋ ਸਕੇ। ਬੁਖਾਰੀਆਂ ਦਾ ਪੱਕਾ ਕਿਲ੍ਹਾ, ਉਹਨਾਂ ਦਾ ਹੰਕਾਰ ਦੋਨੋਂ ਹੀ ਧਰਤੀ ਨਾਲ ਮਿਲਾ ਦਿੱਤਾ। ਇਸ ਤੋਂ ਬਾਅਦ ਸੰਨ ਅਠਾਰਾਂ ਸੌ ਤੇਰਾਂ ਵਿੱਚ ਹਰੀ ਸਿੰਘ ਨੇ ਅਫਗਾਨਾਂ ਦੇ ਕਿਲ੍ਹੇ ਅਟਕ ਤੇ ਫਤਿਹ ਪਾਈ। ਅਟਕ ਦਾ ਜਗਤ ਪ੍ਰਸਿੱਧ ਇਤਿਹਾਸਕ ਕਿਲ੍ਹਾ ਦਰਿਆ ਸਿੰਧ ਦੇ ਠੀਕ ਪੱਤਣ ਉੱਪਰ ਬਣਿਆ ਹੋਇਆ ਹੈ। ਅਫਗਾਨਿਸਤਾਨ ਦੇ ਲਸ਼ਕਰਾਂ ਦਾ ਪੰਜਾਬ ਉੱਪਰ ਧਾਵਿਆਂ ਦਾ ਇਹ ਦਰਵਾਜ਼ਾ ਸੀ। ਇਸ ਜੰਗ ਵਿੱਚ ਪੰਦਰਾਂ ਹਜ਼ਾਰ ਤੋਂ ਵੀ ਜ਼ਿਆਦਾ ਅਫਗਾਨੀ ਫੌਜਾਂ ਨੂੰ ਹਰਾ ਕੇ ਇਸ ਕਿਲ੍ਹੇ ਤੇ ਕਬਜ਼ਾ ਕਰ ਲਿਆ। ਸਰਦਾਰ ਹਰੀ ਸਿੰਘ ਨਲੂਆ ਨੇ ਕਸ਼ਮੀਰ ਦੇ ਉੱਪਰ ਵੀਹ ਅਪ੍ਰੈਲ ਅਠਾਰਾਂ ਸੌ ਅਠਾਰਾਂ ਦੇ ਵਿੱਚ ਤੀਹ ਹਜ਼ਾਰ ਫੌਜਾਂ ਨਾਲ ਕੂਚ ਕੀਤਾ। ਨਾਲ ਮਹਾਰਾਜਾ ਰਣਜੀਤ ਸਿੰਘ ਅਤੇ ਸਾਹਿਬਜ਼ਾਦਾ ਖੜਕ ਸਿੰਘ, ਬਾਬਾ ਫੂਲਾ ਸਿੰਘ ਸਨ। ਇਹਨਾਂ ਨੇ ਇੱਕ ਮਈ ਅਠਾਰਾਂ ਸੌ ਅਠਾਰਾਂ ਨੂੰ ਰਜੌੜੀ ਡੇਰੇ ਲਾਏ। ਇੱਥੋਂ ਦਾ ਹਾਕਮ ਰਾਜਾ ਅਗਰ ਖਾਨ ਆਪਣੇ ਪਹਿਲੇ ਅਹਿਦਨਾਮੇ ਦੇ ਵਿਰੁੱਧ ਇਸ ਸਮੇਂ ਬਾਗੀ ਹੋ ਬੈਠਾ ਸੀ। ਉਸ ਨੇ ਖਾਲਸਾ ਫੌਜ ਨੂੰ ਰੋਕਣ ਦਾ ਆਪਣੇ ਵੱਲੋਂ ਪੂਰਾ ਪੂਰਾ ਯਤਨ ਕੀਤਾ। ਇੱਥੇ ਸਰਦਾਰ ਹਰੀ ਸਿੰਘ ਨਲੂਏ ਨੇ ਇਤਨਾ ਜ਼ੋਰਦਾਰ ਹਮਲਾ ਕੀਤਾ ਕਿ ਉਸ ਕੋਲ ਨੱਸ ਕੇ ਜਾਨ ਬਚਾਉਣ ਤੋਂ ਛੁੱਟ ਹੋਰ ਕੋਈ ਚਾਰਾ ਨਾ ਰਿਹਾ। ਇਸ ਟਾਕਰੇ ਵਿੱਚ ਖਾਨ ਦੀ ਫੌਜ ਦਾ ਬਹੁਤ ਭਾਰੀ ਜਾਨੀ ਨੁਕਸਾਨ ਹੋਇਆ ਸੀ। ਖਾਲਸੇ ਵੱਲੋਂ ਵੀ ਦਸ ਜਵਾਨ ਆਪਣਾ ਆਪ ਵਾਰ ਗਏ, ਜਿਨ੍ਹਾਂ ਵਿੱਚੋਂ ਸਰਦਾਰ ਜੋਧ ਸਿੰਘ ਰੂਸਾ ਖਾਸ ਤੌਰ ਤੇ ਜ਼ਿਕਰ ਦੇ ਕਾਬਿਲ ਹਨ। ਨੱਸੇ ਜਾਂਦੇ ਖਾਨ ਨੂੰ ਗ੍ਰਿਫਤਾਰ ਕਰ ਲਿਆ ਗਿਆ। ਅਗਲੀ ਸਵੇਰ ਨੂੰ ਸ਼ੇਰੇ ਪੰਜਾਬ ਪਾਸ ਭਿੰਬਰ ਭਿਜਵਾ ਦਿੱਤਾ ਗਿਆ। ਇਸ ਤੋਂ ਬਾਅਦ ਖਾਲਸਾ ਫੌਜਾਂ ਸੋਲਾਂ ਕੋਹਾਂ ਨੂੰ ਕੂਚ ਕਰਕੇ ਬਹਿਰਾਮ ਲਾਗੇ ਪਹੁੰਚ ਗਏ। ਇਸ ਨੂੰ ਫਤਿਹ ਕਰਨ ਤੋਂ ਬਾਅਦ ਸੁਪਈਆਂ ਦੇ ਮੈਦਾਨ ਵਿੱਚ ਫਤਿਹ ਹਾਸਲ ਕੀਤੀ। ਹੌਲੀ-ਹੌਲੀ ਖਾਲਸਾ ਫੌਜਾਂ ਸਾਰੇ ਕਸ਼ਮੀਰ ਦੇ ਸਣੇ ਉਸ ਦੇ ਮਾਰਗਾਂ, ਨਾਗਾਂ, ਬਲਾਂ, ਕਦਲਾਂ, ਸਰਾਂ, ਝੀਲਾਂ, ਪਰਬਤਾਂ ਤੇ ਪੱਧਰਾਂ ਪਰ ਪੂਰਾ ਪੂਰਾ ਕਬਜ਼ਾ ਕਰ ਲਿਆ। ਇਸ ਤਰ੍ਹਾਂ ਇਸਲਾਮੀ ਹਕੂਮਤ ਦੀਆਂ ਅੱਠਾਂ ਪੀੜ੍ਹੀਆਂ ਤੇ ਪੰਜ ਸੌ ਸਾਲ ਦੇ ਬਾਅਦ ਕਸ਼ਮੀਰ ਵਿੱਚ ਖਾਲਸਾ ਰਾਜ ਕਾਇਮ ਕੀਤਾ ਗਿਆ।